ਇਹ ਤਸਵੀਰਾਂ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੀਤੀ ਸ਼ਾਮ ਇੱਕ ਨਵ ਵਿਆਹੁਤਾ ਦੀ ਸ਼ੱਕੀ ਹਾਲਾਤ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ। ਦੱਸ ਦਈਏ ਕਿ ਨਵ ਵਿਆਹੁਤਾ ਮੁਸਕਾਨ ਦਾ ਵਿਆਹ ਦਸ ਮਹੀਨੇ ਪਹਿਲਾਂ ਸਨੀ ਨਾਂ ਦੇ ਨੌਜਵਾਨ ਵਾਸੀ ਰੂਰਲ ਚੰਡੀਗੜ੍ਹ ਬਸਤੀ ਦੇ ਨਾਲ ਹੋਇਆ ਸੀ। ਸ਼ੱਕੀ ਹਾਲਾਤ ਦੇ ਵਿੱਚ ਮ੍ਰਿਤਕਾ ਦੀ ਲਾਸ਼ ਮਿਲਣ ਤੋਂ ਬਾਅਦ ਪੇਕੇ ਪਰਿਵਾਰ ਨੇ ਸੜਕ ਦੇ ਉੱਤੇ ਧਰਨਾ ਲਗਾ ਦਿੱਤਾ। ਪਰਿਵਾਰ ਦੇ ਵੱਲੋਂ ਇਨਸਾਫ ਦੇ ਲਈ ਗੁਹਾਰ ਲਗਾਈ ਜਾ ਰਹੀ ਹੈ। ਉੱਧਰ ਹੀ ਪੁਲਿਸ ਪ੍ਰਸ਼ਾਸਨ ਤੋਂ ਲੜਕੀ ਦੇ ਸਹੁਰਾ ਪਰਿਵਾਰ ਤੇ ਮਾਮਲਾ ਦਰਜ ਕਰਨ ਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇੰਨਾ ਹੀ ਨਹੀਂ, ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਹੁਰਾ ਪਰਿਵਾਰ ਅਤੇ ਪੁਲਿਸ ਪ੍ਰਸ਼ਾਸਨ ਆਪਸ ਦੇ ਵਿੱਚ ਮਿਲਿਆ ਹੋਇਆ ਹੈ, ਇਸੇ ਲਈ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਰੋਸ ਵਿੱਚ ਆ ਕੇ ਪੇਕੇ ਪਰਿਵਾਰ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ। ਮ੍ਰਿਤਕਾ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਕੁੜੀ ਦਾ ਗਲਾ ਘੁੱਟ ਕੇ ਉਹਨਾਂ ਉਸ ਨੂੰ ਮਾਰ ਦਿੱਤਾ ਗਿਆ ਹੈ। ਅਚਾਨਕ ਉਸ ਦੀ ਮੌਤ ਨਹੀਂ ਹੋਈ ਹੈ, ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੋਇਆ ਹੈ।
ਅਸੀਂ ਇਸ ਕਾਰਨ ਲਈ ਧਰਨਾ ਲਾਇਆ ਸੀਗਾ ਕਿਉਂਕਿ ਸਾਡੀ ਕੁੜੀ ਨਾਲ ਉਹਨਾਂ ਨੇ ਮਤਲਬ ਬਹੁਤ ਧੱਕਾ ਕੀਤਾ, ਉਹਨਾਂ ਨੇ ਕੁੜੀ ਨੂੰ ਗਲਾ ਘੁੱਟ ਕੇ ਅੰਦਰ ਮਾਰਿਆ। ਠੀਕ ਆ ਜੀ, ਮੈਂ ਉਹਦਾ ਰਿਸ਼ਤਾ ਕਰਵਾਇਆ ਸੀਗਾ ਤਾਂ ਸਾਲ ਹੋ ਗਿਆ ਸੀਗਾ।
ਕੀ ਨਾਮ ਸੀ ਲੜਕੀ ਦਾ? ਕਦੋਂ ਰਿਸ਼ਤਾ ਕਰਵਾਇਆ ਸੀ?
ਲੜਕੀ ਦਾ ਨਾਮ ਸੀਗਾ ਮੁਸਕਾਨ, ਘਰ ਵਾਲੇ ਦਾ ਨਾਮ ਹੈਗਾ ਸਨੀ। ਤਾਂ ਉਹ ਚੰਡੀਗੜ੍ਹ ਮਹੱਲੇ ਸੁਲਤਾਨਪੁਰ ਵਿੱਚ।
ਕਿੱਥੇ ਵਿਆਹੀ ਗਈ? ਅੱਜ ਧਰਨੇ ਲਾਉਣ ਦਾ ਮੁੱਖ ਕਾਰਨ ਕੀ ਹੋਇਆ?
ਮੁੱਖ ਕਾਰਨ ਇਹ ਸੀਗਾ ਕਿ ਉਹਨਾਂ ਦੇ ਟੱਬਰ ਵਿੱਚੋਂ ਕੋਈ ਗ੍ਰਿਫਤਾਰ ਨਹੀਂ ਕੀਤਾ। ਇੱਕ ਲੇਡੀਜ਼ ਨੂੰ ਗ੍ਰਿਫਤਾਰ ਕੀਤਾ, ਉਹ ਵੀ ਰਾਤੋਂ ਰਾਤ ਉਹਨਾਂ ਨੇ ਛੱਡ ਦਿੱਤਾ। ਕਹਿੰਦੇ ਅਸੀਂ ਇਹ ਕਹਿੰਦੇ ਹਾਂ ਕਿ ਪੁਲਿਸ ਨਹੀਂ, ਪੁਲਿਸ ਨੂੰ ਅਸੀਂ ਇਹ ਮੰਗ ਕਰਨਾ ਚਾਹੁੰਦੇ ਕਿ ਵੀ ਸਾਡਾ ਪੂਰਾ ਸਪੋਰਟ ਕਰਨ, ਸਾਡਾ ਸਾਥ ਦੇਵਣ, ਕਿ ਉਹਨਾਂ ਨੂੰ ਸਾਰੇ ਟੱਬਰ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਤੁਹਾਨੂੰ ਕੀ ਲੱਗ ਰਿਹਾ ਕਿ ਪੁਲਿਸ ਨੂੰ ਕਿਉਂ ਛੱਡਿਆ? ਪਰਚਾ ਦਰਜ ਹੋ ਗਿਆ ਉਹਨਾਂ ਦੇ?
ਹਾਂਜੀ, ਪਰਚਾ ਦਰਜ ਹੋ ਗਿਆ।
ਕੱਲ ਦੀ ਕੁੜੀ ਮਰੀ ਆ ਭਾਜੀ ਸਾਡੇ ਇੱਥੇ ਅ, ਸੁਲਤਾਨਪੁਰ ਕਪੂਰਥਲੇ ਅਸੀਂ ਆਏ ਆ ਤੇ ਕੋਈ ਕਾਰਵਾਈ ਨਹੀਂ ਹੋਈ। ਮੁੰਡਾ ਫਰਾਰ ਹੋਇਆ ਪਿਆ ਜੀ। ਉਹ ਕਹਿੰਦੇ ਤਿੰਨ ਸੌ ਛੇ ਦਾ ਪਰਚਾ ਪਾਵਾਂਗੇ। ਭਾਜੀ, ਕਤਲ ਦਾ ਕੇਸ ਹੈ, ਤਿੰਨ ਸੌ ਛੇ ਦਾ ਕਰ- ਪਰਚਾ ਕਿੱਦਾਂ ਬਣਦਾ ਜੀ? ਤਿੰਨ ਸੌ ਦੋ ਤਿੰਨ ਸੌ ਦੋ ਦਾ ਪਰਚਾ ਬਣਦਾ ਪਿਆ।
ਤਿੰਨ ਸੌ ਦੋ ਬਣਦੀ।
ਇਹਨਾਂ ਨੇ ਭਾਜੀ ਕੁੜੀ ਨੂੰ ਅਹ, ਦਾਜ ਦੂਜ ਤੋਂ ਤੰਗ ਕਰਦੇ ਸੀ ਪਹਿਲਾਂ ਵੀ, ਦੇਰ ਵੀ ਇਹਦੇ ਨੇ ਇੱਕ ਦੋ ਵਾਰੀ ਕੁੱਟਿਆ।
ਤੰਗ ਕਰਦੇ, ਦਾਜ ਦਹੇਜ ਤੋਂ ਤੰਗ ਕਰਦੇ।
ਅਸੀਂ ਕਿਹਾ ਨਹੀਂ ਚਲੋ, ਅਹ, ਚਾਚੇ ਸਾਡੇ ਨੇ ਭੇਜ ਦਿੱਤਾ, ਨਹੀਂ ਫੈਮਿਲੀ ਰਜਾਮੰਦੀ ਨਾਲ ਭੇਜ ਦਿੱਤਾ।
ਉਧਰ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਮਾਮਲਾ ਦਰਜ ਕੀਤਾ ਜਾ ਸਕਦਾ ਹੈ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਧਰਨਾ ਲਾਉਣ ਦਾ ਕਾਰਨ ਤੇ ਕੋਈ ਹੈ ਨਹੀਂ ਸੀਗਾ। ਰਾਤ ਸਾਡੇ ਕੋਲ ਇਨਫੋਰਮੇਸ਼ਨ ਆਈ, ਰਾਤ ਅਸੀਂ ਪਰਚਾ ਦੇ ਦਿੱਤਾ ਸੀਗਾ। ਪਰਚਾ ਦੇ ਕੇ ਡੈੱਡ ਬੋਡੀ ਹਸਪਤਾਲ ਪਈ ਸੀ, ਪੋਸਟਮਾਰਟਮ ਕਰਾਤਾ ਇਹਦਾ ਅਸੀਂ। ਹੁਣ ਇਹ ਧਰਨਾਕਾਰੀਆਂ ਦੀ ਮੰਗ ਆ ਵੀ ਉਹਨਾਂ ਨੂੰ ਫੜੋ, ਉਹਦੇ ਘਰਦਿਆਂ ਨੂੰ ਫੜੋ। ਫੜ ਲਵਾਂਗੇ ਅਸੀਂ। ਹੁਣ ਅਸੀਂ ਪੋਸਟਮਾਰਟਮ ਕਰਾ ਕੇ ਵਿਹਲੇ ਹੋ ਕੇ, ਉਹ ਘਰੋਂ ਭੱਜੇ ਹੋਏ ਆ ਸਾਰੇ। ਨਹੀਂ, ਉਹ ਅੱਜ ਅਰੈਸਟ ਕੀਤਾ ਗਿਆ, ਕੱਲ੍ਹ ਅਸੀਂ ਪੇਸ਼ ਕਰਾਂਗੇ ਉਹਨੂੰ।
ਧਾਰਾਵਾਂ ਤੇ ਕੱਲ੍ਹ ਅਸੀਂ ਕਲੀਅਰ ਨਹੀਂ ਸੀਗਾ ਇਹਦੇ ਬਾਰੇ ਵੀ ਕੀ ਕਿੱਦਾਂ ਮਰੀ ਹੈਗੀ ਆ ਉਹ, ਪਰ ਫਿਰ ਵੀ ਅਸੀਂ ਪਰਚਾ ਤਿੰਨ ਸੌ ਛੇ ਦਿੱਤਾ ਹੈਗਾ ਆ। ਬਾਕੀ ਜੋ ਪੋਸਟਮਾਰਟਮ ਰਿਪੋਰਟ ਆਊਗੀ, ਪੋਸਟਮਾਰਟਮ ਦੇ ਆਧਾਰ ਦੇ ਉੱਤੇ ਅਸੀਂ ਜੋ ਵੀ ਕਾਰਵਾਈ ਬਣਦੀ ਹੋਊਗੀ ਉਹ ਕਰਾਂਗੇ।
ਲੜਕੀ ਪਰਿਵਾਰ ਦੇ ਨਾਲ ਤੁਹਾਡੀ ਗੱਲਬਾਤ ਕੀਤੀ ਗਈ ਹੈ, ਕੀ ਗੱਲ
ਉਹ ਇਹੀ ਗੱਲ ਕਰਦੇ ਆ ਵੀ ਚਾਰ ਪੰਜ ਦਿਨ ਦੇ ਵਿੱਚ ਵਿੱਚ ਬੰਦੇ ਫੜ ਕੇ ਅਰੈਸਟ ਕਰਕੇ ਅੰਦਰ ਦਿਓ ਇਹਨਾਂ ਨੂੰ, ਵੀ ਸਾਡੀ ਲੜਕੀ ਨੂੰ ਇਹਨਾਂ ਮਾਰਿਆ।
ਲੜਕੀ ਦੇ ਪਰਿਵਾਰ ਵੱਲੋਂ ਜਿਹੜਾ ਧਰਨਾ ਸਮਾਪਤ ਕੀਤਾ ਜਾ ਰਿਹਾ
ਲੜਕੀ ਦੇ ਪਰਿਵਾਰ ਨੇ ਸਾਡੇ ਵਿਸ਼ਵਾਸ ਤੇ ਜਿਹੜਾ ਧਰਨਾ ਖਤਮ ਕਰ ਦਿੱਤਾ
ਔਰ ਤੁਹਾਡੇ ਵੱਲੋਂ ਕੀ ਵਿਸ਼ਵਾਸ ਪਾਇਆ ਗਿਆ?
ਆ। ਸਾਡੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵੀ ਅਸੀਂ ਜਲਦੀ ਤੋਂ ਜਲਦੀ ਜਿਹੜੇ ਬਾਕੀ ਬੰਦੇ ਰਹਿੰਦੇ ਹੈਗੇ ਅਰੈਸਟ ਕਰਾਂਗੇ ਉਹਨਾਂ ਨੂੰ।
ਕੋਈ ਟਾਈਮ ਟੂਮ ਵੀ ਦਿੱਤਾ ਗਿਆ?
ਨਹੀਂ, ਟਾਈਮ ਦਿੱਤਾ ਹੈ ਚਾਰ ਦਿਨ ਦਾ। ਚਲੋ ਚਾਰ ਦਿਨ ਦੇ ਵਿੱਚ, ਪੰਜ ਦਿਨ ਤੇ ਜਦੋਂ ਵੀ ਪਹਿਲਾਂ ਵੀ ਫੜ ਸਕਦੇ ਅਸੀਂ ਉਹਨਾਂ ਨੂੰ, ਠੀਕ ਆ, ਫੜ ਕੇ ਅੰਦਰ ਦੇਵਾਂਗੇ ਉਹਨਾਂ ਨੂੰ।
ਸੁਲਤਾਨਪੁਰ ਲੋਧੀ ਤੋਂ ਸਿਮਰਨਜੀਤ ਸਿੰਘ ਦੀ ਰਿਪੋਰਟ, MINI POCKET.